ਨਵਾਂ ਬੈਰ ਨਵਾਂ ਅਫਸਰਸ ਦਾ ਸਿਸਟਮ ਲੋਲ ਜੋ ਸਬ ਰਜਿਸਟਰਰਸ ਦਾ ਕੰਮ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਹੈ ਉਹ ਛੱਡਿਆ ਗਿਆ ਹੈ ਉਹਨੂੰ ਵੇਖਦੇ ਹੋਏ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਲਈ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਟੋਟਲ 11 ਸਬ ਰਜਿਸਟਰਰ ਐਂਡ ਸਬ ਜੋਇੰਟ ਸਬ ਰਜਿਸਟਰਰ ਆਫਿਸ ਜਿਹੜੇ ਨੇ ਉਹਨਾਂ ਦੇ ਵਿੱਚ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ ਸਮੂਹ ਜਿਹੜੇ ਪੀਸੇਸ ਆਫੀਸਰਸ ਨੇ ਜ਼ਿਲ੍ਹਾ ਸੰਗਰੂਰ ਦੇ ਉਹਨਾਂ ਨੂੰ ਅਸੀਂ ਬਤੌਰ ਸਬ ਰਜਿਸਟਰਰ ਔਰ ਜੋਇੰਟ ਸਬ ਰਜਿਸਟਰਰ ਦੀ ਰੂਟੀਨ ਡਿਊਟੀਆਂ ਦੀਆਂ ਇਸ ਤੋਂ ਇਲਾਵਾ ਫੀਲਡ ਕਾਨੂੰਗੋ ਔਰ ਸੀਨੀਅਰ ਸਹਾਇਕ ਔਰ ਸੁਪਰਡੈਂਟ ਜਿਨ੍ਹਾਂ ਨੇ ਨੈਪਸੀ ਅੰਦਰ ਦੇ ਜਿਹੜੇ ਪੇਪਰ ਨੇ ਉਹ ਪਾਸ ਕੀਤੇ ਹੋਏ ਨੇ ਪ੍ਰੋਮੋਸ਼ਨ ਦੇ ਲਈ ਉਹਨਾਂ ਨੂੰ ਵੀ ਅਸੀਂ ਜਿਹੜੀਆਂ ਉਹ ਡਾਟ ਸਬਸਟਾਟ ਸਬਸਟਾਟ ਦੀ ਪਾਵਰ ਦਿੱਤੀਆਂ ਨੇ ਤਾਂ ਕਿ ਕਿਤੇ ਵੀ ਰਜਿਸਟਰੀ ਦਾ ਕੰਮ ਜਿਹੜਾ ਉਹ ਅੜੇ ਨਾ ਔਰ ਲੋਕਾਂ ਨੂੰ ਜਿਹੜਾ ਹੈ ਕੋਈ ਮੁਸ਼ਕਲ ਨਾ ਆਵੇ ਔਰ ਇਹ ਸਾਰੇ ਅਫੀਸਰ ਜਿਹੜੇ ਨੇ ਇਹਨਾਂ ਨੂੰ ਤੁਰੰਤ ਜਿਹੜਾ ਆਰਡਰ ਕਰਕੇ ਅਸੀਂ ਆਪੋ ਆਪਣੀ ਡਿਊਟੀ ਵਾਲੀ ਥਾਂ ਉੱਪਰ ਹਾਜ਼ਰ ਹੋਣ ਲਈ ਹਦਾਇਤ ਕਰਤੀ ਹੈ ਕਿਤੇ ਵੀ ਇਸ ਸੰਗਰੂਪ ਦੇ ਵਿੱਚ ਸਬਸਟਾਟ ਰਜਿਸਟਰ ਸਬਸਟਾਟ ਜਿਹੜੀ ਆਫਿਸ ਹੈ ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਉਣ ਵਾਲਿਆਂ ਨੂੰ ਆਉਣ ਵਾਲਿਆਂ ਨੂੰ ਮੁਸ਼ਕਲ ਨਹੀਂ ਆਣੀ ਚਾਹੀਦੀ ਕਿ ਉਹਨਾਂ ਦੀ ਰਜਿਸਟਰੀਆਂ ਪੂਟਣਗੀਆਂ ਧੰਨਵਾਦ ਜਨਾਬ ਦੇਬਨੂ ਅਫਸਰ ਸੋਸ਼ੀਅਲ ਸੇਕਟਰ ਨਾਲ ਜੋ ਰਜਿਸਟਰਾਰਸ ਦਾ ਕੰਮ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਹੈ ਉਹ ਛੱਡਿਆ ਗਿਆ ਹੈ ਉਹਨੂੰ ਵੇਖਦੇ ਹੋਏ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਲਈ ਅਸੀਂ ਜਿਲ੍ਹਾ ਸੰਗਰੂਪ ਦੇ ਵਿੱਚ ਟੋਟਲ 11 ਸਬਸਟਾਟ ਐਂਡ ਸਬਸਟਾਟ ਜੋਇੰਟ ਸਬਸਟਾਟ ਆਫਿਸ ਜਿਹੜੇ ਨੇ ਉਹਨਾਂ ਦੇ ਵਿੱਚ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ ਸਮੂਹ ਜਿਹੜੇ ਪੀਸੀਸ ਆਫੀਸਰਸ ਨੇ ਜਿਲ੍ਹਾ ਸੰਗਰੂਰ ਦੇ ਉਹਨਾਂ ਨੂੰ ਅਸੀਂ बतौर ਸਬ-ਡਿਸਟ੍ਰਿਕਟਲਰ ਔਰ ਜੁਆਇੰਟ ਸਬ-ਡਿਸਟ੍ਰਿਕਟਲਰ ਦੀ ਰੂਟਿਨ ਡਿਊਟੀਆਂ ਦਿੱਤੀਆਂ ਨੇ ਇਸ ਤੋਂ ਇਲਾਵਾ ਫੀਲਡ ਕਨੋਵੋ ਔਰ ਸੀਨੀਅਰ ਸਹਾਇਕ ਔਰ ਸੁਪਰਡੈਂਡੈਂਟ ਜਿਨ੍ਹਾਂ ਨੇ ਨੈਪਸੀਲਰ ਦੇ ਜਿਹੜੇ ਪੇਪਰ ਨੇ ਉਹ ਪਾਸ ਕੀਤੇ ਹੋਏ ਨੇ ਪ੍ਰੋਮੋਸ਼ਨ ਦੇ ਲਈ ਉਹਨਾਂ ਨੂੰ ਵੀ ਅਸੀਂ ਜਿਹੜੀਆਂ ਉਹ ਜੁਆਇੰਟ ਸਬ-ਡਿਸਟ੍ਰਿਕਟਲਰ ਸਬ-ਡਿਸਟ੍ਰਿਕਟਲਰ ਦੀਆਂ ਡਿਊਟੀਆਂ ਦਿੱਤੀਆਂ ਨੇ ਤਾਂ ਕਿ ਕਿਤੇ ਵੀ ਰਜਿਸਟਰੀ ਦਾ ਕੰਮ ਜਿਹੜਾ ਉਹ ਅੜੇ ਨਾ ਔਰ ਲੋਕਾਂ ਨੂੰ ਜਿਹੜਾ ਹੈ ਕੋਈ ਮੁਸ਼ਕਲ ਨਾ ਆਵੇ ਔਰ ਇਹ ਸਾਰੇ ਅਫਸਰ ਜਿਹੜੇ ਨੇ ਇਹਨਾਂ ਨੂੰ ਤੁਰੰਤ ਜਿਹੜਾ ਆਰਡਰ ਕਰਕੇ ਅਸੀਂ ਆਪ ਕੋ ਆਪਣੀ ਡਿਊਟੀ ਵਾਲੀ ਥਾਂ ਉੱਪਰ ਹਾਜ਼ਰ ਹੋਣ ਲਈ ਹਦਾਇਤ ਕਰਤੀ ਹੈ ਕਿਤੇ ਵੀ ਸੰਗਰੂਪ ਦੇ ਚ ਸਬਸਟੰਟ ਜੁਆਇੰਟ ਸਬਸਟੰਟ ਜਿਹੜੇ ਆਫਿਸ ਹੈ ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਉਣ ਵਾਲਿਆਂ ਨੂੰ ਆਉਣ ਵਾਲਿਆਂ ਨੂੰ ਮੁਸ਼ਕਲ ਨਹੀਂ ਆਣ ਦਿੱਤੀ ਜਾਵੇਗੀ ਉਹਨਾਂ ਦੀ ਰਜਿਸਟਰੀਆਂ ਭੁਗਤਣਗੀਆਂ ਧੰਨਵਾਦ